ਜ਼ਿਲ੍ਹਾ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ 96 ਕਰੋੜੀ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਮੁਖੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਘੋੜ ਸਵਾਰ ਦੇ ਕਰਤੱਵ ਨੇ ਜਿਹੜੇ ਦਿਖਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ, ਉਹਨਾਂ ਵੱਲੋਂ ਘੋੜੇ ਦੇ ਕਰਤੱਵ ਨੇ ਜਿਹੜੇ ਦਿਖਾਏ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰ ਘੋੜੇ ਨੇ ਜਿਹੜੇ ਇਹਨਾਂ ਦੇ ਉੱਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਤੈਨਾਤ ਨੇ ਤੇ ਹੁਣ ਇਹ ਕਰਤੱਵ ਦਿਖਾ ਕੇ ਆਏ ਨੇ। ਬਹੁਤ ਔਖਾ ਹੋ ਜਾਂਦਾ ਚਾਰ ਘੋੜਿਆਂ ਨੂੰ ਮੈਨੇਜ ਕਰਨਾ, ਪਰ ਗੁਰੂ ਦੀਆਂ ਲਾਡਲੀਆਂ ਫੌਜਾਂ ਟ੍ਰੇਨਿੰਗ ਹਾਸਲ ਕੀਤੀ ਹੋਈ ਹੈ ਤੇ ਅੱਜ ਕਰਤੱਵ ਨੇ ਜਿਹੜੇ ਘੋੜਿਆਂ ਦੇ ਦਿਖਾਏ ਗਏ ਨੇ। ਘੋੜ ਸਵਾਰੀ ਦੇ ਕਰਤੱਵ ਹੋਏ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਬਾਬਾ ਜੀ, ਕਿੱਥੋਂ ਆਏ ਹੋ?
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ।
ਠੀਕ ਹੈ ਜੀ। ਆਪਾਂ ਗੱਲ ਕਰੀਏ, ਅੱਜ ਘੋੜ ਸਵਾਰ ਦੇ ਕਰਤੱਵ ਹੋਏ ਆ ਤੇ ਕਿਹੜਾ ਜਥਾ ਆਪਣਾ, ਤੇ ਪਹਿਲਾਂ ਉਹਦੇ ਬਾਰੇ ਦੱਸ ਦਿਓ ਤੇ ਫਿਰ ਕਰਤੱਵਾਂ ਬਾਰੇ ਦੱਸ ਦਿਓ।
ਸਾਰੇ ਸਿੰਘ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਨੇ। ਸਿੰਘ ਸਾਹਿਬ ਪੰਥ ਰਤਨ ਸ਼੍ਰੋਮਣੀ ਰਤਨ ਬਾਬਾ ਬਲਬੀਰ ਸਿੰਘ ਸਾਹਿਬ ਜੀ 96 ਕਰੋੜੀ ਮੁਖੀ ਪੰਥ ਅਕਾਲੀ ਬੁੱਢਾ ਦਲ ਦੇ ਸਾਰੇ ਜਿੰਨੇ ਵੀ ਭੁਝੰਗੀ ਸਿੰਘ ਨੇ, ਜਿਹੜੇ 4-4 6-6 ਘੋੜਿਆਂ ਤੇ ਜਿਹੜੀ ਦੌੜ ਆ, ਹਰੇਕ ਮਹੱਲੇ ਦੇ ਵਿੱਚ ਹਾਜ਼ਰੀ ਭਰਦੇ ਨੇ। ਤੇ ਜਿੰਨੇ ਵੀ ਸਿੰਘ ਨੇ, ਕਿਉਂਕਿ ਗੁਰੂ ਦਾ ਫਰਮਾਨ, ਗੁਰਬਾਣੀ ਕਹਿੰਦੀ ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨੀਏ ਪਾਈਏ। ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਉਹਨਾਂ ਨੇ ਗੁਰੂ ਦਾ ਹੁਕਮ ਮੰਨਿਆ, ਆਪਣਾ ਤਨ ਮਨ ਧਨ ਜਿਹੜਾ ਸਾਰਾ ਕੁਝ ਗੁਰੂ ਨੂੰ ਸੌਂਪਿਆ। ਤੇ ਸਿੰਘ ਜਿਹੜੇ ਨੇ ਘਰਾਂ ਨਹੀਂ ਜਾਂਦੇ, ਆਪਦੇ ਘਰ ਤਿਆਗ ਕੇ ਸਾਰਾ ਕਰਕੇ ਆਪਦੀ ਜਿਹੜੀ ਗੁਰੂ ਦਾ ਜਿਹੜਾ ਫਰਮਾਨ ਆ, ਬਾਣਾ ਬਾਣੀ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ, ਉਹਦੇ ਤੇ ਜਿਹੜਾ ਪੂਰਾ ਪ੍ਰਤੱਖ ਪਹਿਰਾ ਜਿਹੜੀਆਂ ਫੌਜਾਂ ਦਿੰਦੀਆਂ, ਦਲ ਪੰਥ ਦੇ ਵਿੱਚ ਸੇਵਾ ਕਰਦੀਆਂ, ਕਿਉਂਕਿ ਇਹ ਉਹੀ ਰਾਕੇ ਨੇ ਜਿਨ੍ਹਾਂ ਨੇ ਅਬਦਾਲੀ ਵਰਗੇ ਹੋਰ ਕਈ ਮੁਗਲ ਜਿਹੜੇ ਪਹਾੜੀ ਰਾਜੇ ਜਿਹੜੇ ਚੜ੍ਹ ਕੇ ਆਏ, ਉਦੋਂ ਜਿੰਨੀਆਂ ਵੀ ਜੰਗਾਂ ਸੀ ਸਾਰੀਆਂ ਘੋੜਿਆਂ ਤੇ ਹੀ ਹੁੰਦੀਆਂ ਸੀ। ਤੇ ਕਈ ਐਸਾ ਸਮਾਂ ਸੀ ਖਾਲਸੇ ਪੰਥ ਤੇ ਜਦੋਂ ਵੀ ਘੋੜਿਆਂ ਦੇ ਉੱਤੇ ਹੀ ਸੌਣਾ ਪੈਂਦਾ ਸੀ, ਵੀ ਜੰਗਲਾਂ ਦੇ ਵਿੱਚ ਇਹਨਾਂ ਜਦੋਂ ਸਿਰਾਂ ਦੇ ਮੁੱਲ ਪੈ ਗਏ ਸਿੰਘਾਂ ਦੇ, ਤਾਂ ਉਦੋਂ ਵੀ ਘੋੜਿਆਂ ਦੀਆਂ ਕਾਠੀਆਂ ਤੇ ਹੀ ਸਿੰਘ ਸੌਂਦੇ। ਤੇ ਅੱਜ ਵੀ ਜਿਹੜਾ ਖਾਲਸਾ ਪੰਥ ਆ ਤਿਆਰ ਬਰ ਤਿਆਰ 9 ਬਰ 9 ਇਵੇਂ ਹੀ ਜੋੜ ਮੇਲਿਆਂ ਦੀਆਂ ਹਾਜ਼ਰੀਆਂ ਭਰਦਾ ਪੂਰਾ ਵਿਸ਼ਵ ਦੇ ਵਿੱਚ ਜਾਹੋ ਜਲਾਲ ਚੱਲ ਰਿਹਾ ਜੀ।
ਬਾਬਾ ਜੀ, ਇਹਨਾਂ ਦੇ ਨਾਮ ਵੀ ਰੱਖੇ ਹੋਏ ਆ ਕੋਈ, ਤੇ ਇਹਨਾਂ ਦੀ ਮਿਹਨਤ ਕੀ ਹੁੰਦੀ ਹੈ, ਕੀ ਇਹਨਾਂ ਨੂੰ ਖਵਾਉਂਦੇ ਆ ਤੁਸੀਂ, ਕਿੱਦਾਂ ਦਾ ਇਹਨਾਂ ਦਾ ਧਿਆਨ ਰੱਖਿਆ ਜਾਂਦਾ?
ਇਹਨਾਂ ਦੀ ਦਾਣਾ ਪੱਠਾ ਹੋਰ ਰੋਟੀਆਂ ਵਗੈਰਾ ਜਿੰਨਾ ਵੀ ਸਾਡੇ ਕੋਲ ਰਾਸ਼ਨ ਖਾਂਦੇ ਨੇ। ਹੋਰ ਬਾਕੀ ਜਿਹੜੇ ਸਿੰਘ ਨੇ ਇਹਨਾਂ ਦਾ ਬਹੁਤ ਧਿਆਨ ਰੱਖਦੇ, ਕਿਸੇ ਦਾ ਨਾਂ ਇਹਨਾਂ ਨੇ ਘੁੱਗੀ ਰੱਖਿਆ ਵਾ।
ਕੋਲ ਜਾ ਕੇ ਦਿਖਾਓ ਇਹਨਾਂ ਨੇ ਕੀ ਲੱਗਿਆ।
ਆ ਜਾਓ
ਹਾਂਜੀ
ਬਾਬਾ ਜੀ, ਇਹਦਾ ਕੀ ਨਾਂ ਰੱਖਿਆ ਬਾਲਾ? ਇਹਦਾ ਸ਼ਿੰਦਾ ਨਾਮ ਆ, ਇਹਦਾ ਦਿਲਬਾਗ, ਉਹਦਾ ਬੱਗਾ। ਇਸ ਤਰ੍ਹਾਂ ਜਿੰਨੇ ਵੀ ਜਿਹੜੇ ਵੱਖਰੇ ਵੱਖਰੇ ਨਾਂ, ਕਿਉਂਕਿ ਸਿੰਘ ਜਿਹੜੇ ਆਪਣੇ ਘੋੜੇ ਨੂੰ ਜਾਨ ਭਾਈ ਕਹਿੰਦੇ ਨੇ, ਜਾਨ ਭਾਈ ਜਾਨ ਤੋਂ ਵੱਧ ਪਿਆਰ ਕਰਦੇ ਨੇ ਸਾਰੇ। ਤੇ ਇਹਨਾਂ ਦੇ ਜਿਹੜਾ ਨਾਂ, ਇਹਨਾਂ ਦੀ ਖੁਰਾਕ, ਦਿਨ ਰਾਤ ਇਹਨਾਂ ਦਾ ਧਿਆਨ ਰੱਖਦੇ ਨੇ ਤੇ ਇਹਨਾਂ ਦੇ ਆਸਨ ਵੀ ਘੋੜਿਆਂ ਦੇ ਨੇੜੇ ਹੀ ਹੁੰਦੇ ਨੇ।
ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਵੇਂ ਚਾਰ ਘੋੜਿਆਂ ਦੇ ਉੱਤੇ ਦੋ ਆਪਣੀਆਂ ਲਾਡਲੀਆਂ ਫੌਜਾਂ, ਕਿਵੇਂ ਇਹ ਮੈਨੇਜ ਕਰਦੇ ਨੇ, ਕਿਵੇਂ
ਮੈਨੇਜ ਦਾ ਇਹਦਾ ਫਿਰ ਦਲ ਪੰਥ ਦੇ ਵਿੱਚ ਰਹਿ ਕੇ ਸਾਰਾ ਸਿੱਖਦੇ ਨੇ ਜੀ, ਸਿਖਾਉਣ ਵਾਲਾ ਕੋਈ ਨਹੀਂ, ਸਿਖਾਉਣ ਵਾਲਾ ਗੁਰੂ ਆ।
ਆਪੇ ਕਰਤਾ ਆਪੇ ਕਰਾਵੇ, ਉਹ ਆਪੇ ਕਰਾ ਰਿਹਾ ਸਾਰਾ।
ਬਾਬਾ ਜੀ, ਇਸ ਪਵਿੱਤਰ ਧਰਤੀ ਤੋਂ ਤੇ ਇੱਕ ਮਹਿੰਗੀ ਧਰਤੀ ਤੋਂ ਜਿਹੜੀ ਸ਼ਹਾਦਤ ਹੋਈ ਹੈ, ਕਿਸੇ ਨੂੰ ਸ਼ਹਾਦਤ ਦਾ ਪਤਾ ਹੀ ਨਹੀਂ, ਲੋਕ ਆਉਂਦੇ ਨੇ ਜਾਂਦੇ ਨੇ, ਕੀ ਗਿਆਨ ਲੈ ਕੇ ਜਾਣਾ ਚਾਹੀਦਾ?
ਦੇਖੋ ਜੀ, ਬਹੁਤ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਬਹੁਤ ਮਹਿੰਗੀ ਧਰਤੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪੂਰਾ ਪਰਿਵਾਰ ਦਾ ਵਾਰ ਦਿੱਤਾ ਖਾਲਸੇ ਵਾਸਤੇ। ਮਹਾਰਾਜ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ, ਖਾਲਸਾ ਮੇਰਾ ਮੁਖ ਹੈ ਅੰਗ, ਖਾਲਸੇ ਕੇ ਹੂੰ ਬਸਤ ਸਾਧ ਸੰਗ। ਮਹਾਰਾਜ ਕਹਿੰਦੇ ਸਾਡਾ ਮੁੱਖ ਅੰਗ ਆ। ਮਹਾਰਾਜ ਕਹਿੰਦੇ ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦਈ ਖਾਲਸੇ ਨਾਹੀ। ਇਹਦਾ ਸਾਨੂੰ ਹੁਣ ਸੋਝੀ ਹੋਣੀ ਚਾਹੀਦੀ ਵੀ ਸਾਡਾ ਇਤਿਹਾਸ ਆ, ਸਾਡੇ ਗੁਰੂਆਂ ਪੀਰਾਂ ਨੇ ਸਾਡੇ ਵਾਸਤੇ ਕੀ ਕੀਤਾ। ਇੰਨੀ ਮਹਿੰਗੀ ਧਰਤੀ ਜਿੱਥੇ ਆ ਕੇ ਵੀ ਤੁਸੀਂ ਹੁੱਲੜਬਾਜੀ ਜਾਂ ਹੋਰ ਆਪਣੇ ਕਾਰਜ ਹੋਰਾਂ ਕੰਮਾਂ ਦੇ ਵਿੱਚ ਤੁਰੇ ਫਿਰੋ ਮੇਲੇ 'ਚ, ਉਹ 'ਚ ਕੋਈ ਚੰਗੀ ਗੱਲ ਨਹੀਂ। ਸਾਨੂੰ ਗੁਰ ਇਤਿਹਾਸ ਦੇ ਨਾਲ, ਆਪਣੇ ਸਿੱਖ ਇਤਿਹਾਸ ਦੇ ਨਾਲ ਸਾਨੂੰ ਜਿਹੜੀ ਜੁੜਨ ਦੀ ਲੋੜ ਆ। ਤੇ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਆ ਵੀ ਜਿਹੜੇ ਪੁੱਠੇ ਰਾਹਾਂ ਤੇ ਨੇ ਉਹ ਆਪ ਦਾ ਸਾਰਾ ਕੁਝ ਛੱਡ ਕੇ ਤੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਬਾਣੀ ਪੜ੍ਹੋ ਤੇ ਆਪਣੇ ਜਿੰਨੇ ਵੀ ਸ਼ਹੀਦੀ ਜੋੜ ਮੇਲੇ ਗੁਰਦੁਆਰਾ ਸਥਾਨ ਨੇ ਉਹਨਾਂ ਤੇ ਜਾ ਕੇ ਦਰਸ਼ਨ ਮੇਲੇ ਜ਼ਰੂਰ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ 96 ਕਰੋੜੀ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਹੋਰਾਂ ਦੀ ਟੀਮ ਹੈ ਜਿਹੜੀ ਉਹਨਾਂ ਵੱਲੋਂ ਘੋੜਿਆਂ ਦੇ ਕਰਤੱਵ ਨੇ ਜਿਹੜੇ ਦਿਖਾਏ ਗਏ ਨੇ। ਚਾਰ ਘੋੜਿਆਂ ਦੇ ਉੱਤੇ ਦੋ ਲਾਡਲੀਆਂ ਫੌਜਾਂ ਦੇ ਜਵਾਨਾਂ ਵੱਲੋਂ ਕਰਤੱਵ ਦਿਖਾਏ ਗਏ ਨੇ, ਜਿੱਥੇ ਕਿ ਹੁਣ ਲੋਕਾਂ ਦਾ ਠਾਠਾ ਮਾਰਦਾ ਇਕੱਠ ਇਹਨਾਂ ਦੀਆਂ ਫੋਟੋਆਂ ਵੀ ਖਿੱਚ ਰਿਹਾ ਤੇ ਇਹ ਜਿਹੜੇ ਚਾਰ ਘੋੜਿਆਂ ਦੇ ਉੱਤੇ ਕਰਤੱਵ ਦਿਖਾਏ ਨੇ ਇਹ ਖਿੱਚ ਦਾ ਕੇਂਦਰ ਬਣੇ ਰਹੇ ਨੇ। ਨਾਲ ਹੀ ਅਪੀਲ ਵੀ ਕੀਤੀ ਜਾ ਰਹੀ ਹੈ ਜਥੇਬੰਦੀਆਂ ਵੱਲੋਂ, ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਅਪੀਲ ਹੈ ਨੌਜਵਾਨਾਂ ਨੂੰ ਕਿ ਉਹ ਗੁਰੂ ਦੇ ਲੜ ਲੱਗਣ, ਕਿਉਂਕਿ ਇਸ ਧਰਤੀ ਦੇ ਉੱਤੇ ਬਲੀਦਾਨ ਦਿੱਤਾ ਗਿਆ, ਛੋਟੇ ਸਾਹਿਬਜ਼ਾਦਿਆਂ ਨੇ ਧਰਮ ਦੀ ਖਾਤਰ ਆਪਣਾ ਬਲੀਦਾਨ ਦੇ ਦਿੱਤਾ ਤੇ ਨੌਜਵਾਨਾਂ ਨੂੰ ਬੁਰਾਈਆਂ ਦਾ ਖਾਤਮਾ ਕਰਕੇ ਚੰਗੇ ਸਮਾਜ ਦੀ ਸਿਰਜਣਾ ਕਰਨ ਦੀ ਅਪੀਲ ਕੀਤੀ ਹੈ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, ANB news, ਜ਼ਿਲ੍ਹਾ ਸ਼੍ਰੀ ਫਤਿਹ।